ਬਾਈ ਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ। ਇਹ ਆਪਣਾ ਜਿਹੜਾ ਪਿੰਡ ਹੈ ਮੌੜ ਮੰਡੀ ਦੇ ਕੋਲੇ ਰਹਿੰਦਾ ਬਾਈ ਜੀ। ਸਾਨੂੰ ਨਾ ਪੁੱਛਦੇ ਆ ਫੋਨ ਤੇ, ਜਦੋਂ ਫੋਨ ਆਉਂਦਾ ਬਾਹਰੋਂ ਸਾਨੂੰ ਪੁੱਛਦਾ ਬਾਈ ਜੀ ਕਿੱਥੇ ਰਹਿ ਗਿਆ, ਕਿਹੜਾ ਜ਼ਿਲ੍ਹਾ ਰਹਿ ਗਿਆ, ਕੀ ਗੱਲ। ਇਹਦੀ ਪੂਰੀ ਲੋਕੇਸ਼ਨ ਬਾਈ ਜੀ ਆਪਾਂ ਰੋਜ਼ ਵੀਡੀਓ 'ਚ ਦੱਸਦੇ ਹਾਂ, ਜਦੋਂ ਆਪਾਂ ਵੀਡੀਓ ਪਾਉਂਦੇ ਹਾਂ। ਆਈ ਵੀਡੀਓ 'ਚ ਅਸੀਂ ਪਹਿਲਾਂ ਸ਼ੁਰੂ 'ਚ ਸਾਰੀ ਲੋਕੇਸ਼ਨ ਦੱਸਦੇ ਹਾਂ। ਇਹਦੀ ਲੋਕੇਸ਼ਨ ਵੀ ਜੀ ਇਹ ਪਿੰਡ maiser khana ਹੈ, ਜ਼ਿਲ੍ਹਾ ਬਠਿੰਡਾ ਹੈ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ ਜੀ maiser khana. ਇਹ ਬਠਿੰਡਾ ਮਾਨਸਾ ਰੋਡ ਦੇ ਉੱਤੇ ਪਿੰਡ ਹੈ ਜੀ, ਵੱਡਾ ਪਿੰਡ ਹੈ ਜੀ। ਕੋਈ ਇੱਥੇ ਆਟੋ ਨਹੀਂ ਆਉਂਦਾ, ਕੋਈ ਇੱਥੇ ਮਤਲਬ ਮਿੰਨੀ ਬੱਸ ਨਹੀਂ ਆਉਂਦੀ। ਸਾਡੇ ਇੱਥੇ ਵੱਡੀਆਂ ਬੱਸਾਂ ਚੱਲਦੀਆਂ ਜੀ, ਯਾਨੀ ਕਿ ਪੰਜ ਪੰਜ ਮਿੰਟਾਂ ਬਾਅਦ ਸਰਵਿਸ ਹੈ ਜੀ ਬੱਸ ਦੀ। ਵੱਡੀ ਹਾਈਵੇ ਤੇ ਪਿੰਡ ਹੈ ਜੀ, ਕੋਈ ਦਿੱਕਤ ਨਹੀਂ ਆਉਣ ਲੱਗਦੀ ਆਉਣ ਤੇ ਜੀ। ਸਰਕਾਰੀ ਬੱਸਾਂ ਪੰਜ ਪੰਜ ਮਿੰਟਾਂ ਬਾਅਦ ਆਉਂਦੀਆਂ, ਜਦੋਂ ਮਰਜ਼ੀ ਲੇਡੀਜ਼ ਆ ਜੇ, ਕੋਈ ਕਿਰਾਇਆ ਨਹੀਂ ਲੱਗਦਾ ਜੀ। ਪੰਜਾਬ ਦੇ ਵਿੱਚ ਕਿਰਾਇਆ ਫ੍ਰੀ ਹੈ। ਤੇ ਵਾਰ-ਵਾਰ ਇਹੀ ਦੱਸਦੇ ਆ ਜੀ, ਇਹ ਆਪਣਾ ਵੱਡਾ ਵੱਡੀ ਹਾਈਵੇ ਤੇ ਪਿੰਡ ਹੈ ਜੀ ਇਹ, ਤੇ ਇਹ ਤੇ ਕੋਈ ਦਿੱਕਤ ਨਹੀਂ ਹੈ। ਬਠਿੰਡਾ ਮਾਨਸਾ ਰੋਡ ਤੇ ਪਿੰਡ ਹੈ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਪਿੰਡ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਜੀ ਕੱਪੜੇ ਦਾ। ਬਹੁਤ ਹੀ ਵਧੀਆ ਸਸਤਾ ਕੱਪੜਾ ਤੇ ਕੁਆਲਿਟੀ ਦਾ ਵਧੀਆ ਕੱਪੜਾ ਦਿੰਨੇ ਆ ਤੁਹਾਨੂੰ ਅਸੀਂ। ਅੱਜ ਆਪਾਂ ਫੇਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਵਧੀਆ ਕਾਟਨ। ਹੁਣ ਵੀ ਜੀ ਤੁਹਾਨੂੰ ਪਤਾ ਹੈ ਗਰਮੀ ਦਾ ਸੀਜ਼ਨ ਹੈ, ਬਹੁਤ ਜ਼ਿਆਦਾ ਗਰਮੀ ਆਪਦਾ ਰਫ਼ਤਾਰ ਫੜ ਚੱਲੀ ਹੈ ਤੇ ਗਰਮੀ ਦੇ ਵਿੱਚ ਜ਼ਿਆਦਾਤਰ ਤਾਂ ਹੁਣ ਲੋਕ ਪਹਿਲ ਦਿੰਦੇ ਕਾਟਨ ਨੂੰ। ਆਪਣੇ ਕੋਲ ਕਾਟਨ ਹੈ ਜੀ, ਬਹੁਤ ਪ੍ਰਕਾਰ ਦੀ ਕਾਟਨ ਹੈ, ਥੱਲੇ ਤੋਂ ਚੱਲ ਕੇ ਉੱਪਰ ਤੱਕ ਹੈ ਵੀਰੇ, ਜਿਹੋ ਜਿਹੀ ਮਰਜ਼ੀ ਲੈ ਲਓ। ਆਪਾਂ ਤੁਹਾਨੂੰ ਕਾਟਨ ਦਿਖਾਵਾਂਗੇ, ਤੁਹਾਡੇ ਦਸ ਬਾਰਾਂ ਮਿੰਟ ਹੀ ਲਵਾਂਗੇ, ਵੱਧ ਨਹੀਂ ਲੈਂਦੇ ਵੀਰ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਬਾਈ ਜੀ ਜ਼ਰੂਰ ਦੇਖਿਆ ਕਰੋ, ਕਿਉਂਕਿ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੇ ਵੀ ਇਹ ਰੇਟ ਕੀ ਲਾਉਂਦਾ ਹੈ, ਕੁਆਲਿਟੀ ਆਪ ਨੂੰ ਕੀ ਦਿਖਾਉਂਦਾ ਹੈ, ਕੀ ਚੀਜ਼ ਦਿਖਾਉਂਦਾ ਹੈ। ਇੱਕ ਵੀ ਜੀ ਤੁਹਾਨੂੰ ਬੇਨਤੀ ਹੈ ਤੇ ਸ਼ੇਅਰ ਤੇ ਸਬਸਕ੍ਰਾਈਬ ਤਾਂ ਬਾਈ ਜੀ ਜ਼ਰੂਰ ਕਰਿਆ ਕਰੋ, ਤੁਹਾਡਾ ਫਰਜ਼ ਮੰਨ ਕੇ ਕਰਦਿਆ ਕਰੋ ਬਈ ਜੀ, ਤੁਹਾਡਾ ਫਰਜ਼ ਹੈ ਇਹ ਵੀ ਜੀ। ਕਿਉਂ ਅਸੀਂ ਤੁਹਾਨੂੰ ਵਧੀਆ ਵਧੀਆ ਨਵੀਂ ਨਵੀਂ ਵੈਰਾਈਟੀ ਦਿਖਾਉਣੇ ਆ ਤੇ ਗਾਹਾਂ ਜੀ ਸਬਸਕ੍ਰਾਈਬ ਕਰੋਗੇ, ਗਾਹਾਂ ਦੀ ਗਾਹਾਂ ਵੀ ਜੀ ਸਾਰਿਆਂ ਨੂੰ ਪਤਾ ਲੱਗ ਜੂ ਤੇ ਤੁਹਾਡੀ ਆਪਦੀ ਇਹ ਲੁੱਟ ਬਚ ਸਕੂ। ਆਪਾਂ ਲੁੱਟ ਨਹੀਂ ਹੋਣ ਦੇਣੀ, ਵਧੀਆ ਵਾਜਬ ਰੇਟ ਤੇ ਲਾਉਣੇ ਵੀ ਜੀ। ਬਠਿੰਡਾ ਮਾਨਸਾ ਸ਼ਹਿਰਾਂ ਨੂੰ ਵੀ ਸਸਤਾ ਲਾਈ ਨਾ ਵੀਰ ਜੀ, ਇੱਕ ਪਿੰਡ 'ਚ ਬਹਿ ਕੇ ਅਸੀਂ ਆਪਣਾ ਕੰਮ ਹੋਲਸੇਲ ਦਾ ਰੇਟ ਹੈ ਵੀਰ ਜੀ ਆਪਣਾ ਇਹ। ਤੇ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਜਰੂਰ ਤੁਹਾਡਾ ਫਰਜ਼ ਮੰਨ ਕੇ ਕਰਿਆ ਕਰੋ। ਆਓ ਤੁਹਾਨੂੰ ਆਪਾਂ ਵੀਡੀਓ ਦਿਖਾਉਣੇ ਆ। ਇਹ ਆਪਣਾ ਆਪਾਂ ਤੁਹਾਨੂੰ ਅੱਜ ਕਾਟਨ ਹੀ ਦਿਖਾਵਾਂਗੇ ਵੀਰ ਜੀ। ਕਾਟਨ ਦੇਖੋ ਵੀਰੇ, ਵਧੀਆ ਕਾਟਨ ਹੈ, ਨਾਲ ਪਿਓਰ ਦੇ ਦੁਪੱਟੇ ਆ ਜਮਾ। ਪਹਿਲਾਂ ਤਾਂ ਆਹ ਦੇਖੋ ਵੀਰ ਜੀ, ਪਿਓਰ ਕਾਟਨ, ਏਕੇ ਟੈਕਸ ਦਾ ਮਾਲ ਆ ਬਾਈ ਜੀ, ਪਿਓਰ ਕਾਟਨ ਹੈ। ਦੇਖੋ ਕਰੋ ਚੈੱਕ ਵੀਰੇ, ਆ ਦੇਖੋ ਕਿੰਨਾ ਸੋਹਣਾ design ਹੈ ਬਾਈ ਜੀ ਇਹਦਾ। ਤੇ ਰੰਗ ਕਾਲਾ ਰੰਗ ਦਾ ਸੂਟ ਹੈ ਬਾਈ ਜੀ, ਵਿੱਚ ਵਰਕਿੰਗ ਵੀ ਕੀਤਾ ਹੋਇਆ ਹੈ ਤੇ ਪ੍ਰਿੰਟ ਵੀ ਹੈ ਤੇ ਚਿਕਨ ਦੀ ਕਢਾਈ ਜੀ ਵਾਂਗੂ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਥੱਲੋਂ ਥੱਲੋਂ ਦੇਖੋ ਵੀਰ ਜੀ, ਥੱਲੇ ਕਿੰਨਾ ਸੋਹਣਾ ਬਣਾਇਆ, ਡੱਬੇ ਜੇ ਲਾ ਕੇ ਕਿੰਨਾ ਸੋਹਣਾ ਵਰਕਿੰਗ ਕੀਤਾ ਹੋਇਆ, ਕਿੰਨਾ ਸੋਹਣਾ ਡੱਬੇ ਵਾਲਾ ਬਣਾਇਆ ਹੋਇਆ। ਇਹ ਵੀ ਜੀ ਪੂਰਾ ਪਿਓਰ ਕਾਟਨ ਦਾ ਸੂਟ ਹੈ ਜੀ, ਕੋਈ ਭੋਰਾ ਵੀ ਇਹਦੇ ਵਿੱਚ ਮਿਕਸਿੰਗ ਹੈ ਨਹੀਂ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਤੇ ਆਹ ਵੀ ਜੀ ਇਹਦੀ ਬਾਟਮ ਆ ਗਈ, ਪਲੇਨ ਬਾਟਮ ਦਿੱਤੀ ਹੈ ਵੀ ਜੀ, ਪੂਰੀ ਵਧੀਆ ਕੁਆਲਿਟੀ ਦਾ ਕੱਪੜਾ, ਇਹ ਵੀ ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਦਿੱਤਾ ਹੋਇਆ ਤੇ ਨਾਲ ਪਿਓਰ ਦਾ ਦੁਪੱਟਾ ਬਾਈ ਜੀ। ਦੁਪੱਟਾ ਦੇਖੋ ਬਾਈ ਜੀ, ਪੂਰਾ ਪਿਓਰ ਦਾ ਫੁੱਲ ਸਾਈਜ਼ ਦੁਪੱਟਾ ਤੇ ਪੂਰਾ ਪਿਓਰ ਦਾ ਦੁਪੱਟਾ। ਇਹ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਦੇਖੋ ਬਾਈ ਜੀ। ਆਹ ਦੇਖੋ, ਪੂਰਾ ਵਧੀਆ ਪਿਓਰ ਦਾ ਦੁਪੱਟਾ ਦੇਖੋ ਜੀ। ਇਹ ਆ ਚੈੱਕ ਕਰੋ ਬਾਈ ਜੀ। ਇਹ ਦੁਪੱਟਾ ਐ ਨਾ ਵੀਰੇ ਪਤਲਾ ਬਾਹਲਾ ਹੁੰਦਾ, ਥੋੜੀ ਵੀਡੀਓ 'ਚ ਦਿੱਕਤ ਪੈਂਦੀ ਹੈ। ਦੁਪੱਟਾ ਸੋਹਣਾ ਬਹੁਤ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀਰੇ, ਬਹੁਤ ਵਧੀਆ ਦੁਪੱਟਾ ਹੈ, ਪਿਓਰ ਦਾ ਦੁਪੱਟਾ ਹੈ ਪੂਰਾ ਵਧੀਆ ਤੇ ਪੂਰਾ ਪਿਓਰ ਕਾਟਨ ਦਾ ਸੂਟ ਹੈ। ਆਹ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਣਾ ਬਾਈ ਜੀ, ਚੈੱਕ ਕਰੋ ਬਾਈ। ਇਹ ਵੀ ਬਹੁਤ ਸੋਹਣਾ, ਫਰੰਟ ਤੋਂ ਦੇਖੋ ਬਾਈ ਜੀ ਕਢਾਈ ਕੀਤੀ ਹੋਈ ਹੈ, ਕਿੰਨੀ ਸੋਹਣੀ ਮਤਲਬ ਕੀਤੀ ਹੈ ਇਕੱਲੀ ਫਰੰਟ ਤੇ ਬਾਈ ਜੀ। ਵੱਧ ਕਢਾਈਆਂ ਲੇਡੀਜ਼ ਮੰਨਦੇ ਨਹੀਂ ਹੈਗੇ, ਵਿੱਚ ਬੁਰਾ ਲੱਗਦਾ। ਥੱਲੇ ਫਰੰਟ ਦੀ ਕਢਾਈ ਹੈ ਜੀ, ਪਿਓਰ ਕਾਟਨ ਦਾ ਸੂਟ ਹੈ ਜੀ। ਆਲ ਓਵਰ ਪੰਜ ਮੀਟਰ ਕੱਪੜਾ ਹੈ ਜੀ, ਮੈਚਿੰਗ ਨਹੀਂ ਹੈਗਾ, ਇਹ ਆਲ ਓਵਰ ਕੱਪੜਾ ਹੈ ਜੀ। ਤੇ ਇਹਦੇ ਨਾਲ ਵੀ ਦੁਪੱਟਾ ਵੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਦੁਪੱਟੇ ਦੀ ਵੀ, ਤੇ ਪਿਓਰ ਦਾ ਦੁਪੱਟਾ ਹੈ ਜਮਾ। ਇਹ ਆਹ ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਬਾਈ ਜੀ ਬਹੁਤ ਵਧੀਆ ਕਢਾਈ ਕੀਤੀ ਹੋਈ ਹੈ, ਦੇਖੋ ਚੈੱਕ ਕਰੋ, ਇਹ ਕਰੋ ਚੈੱਕ ਬਾਈ, ਦੁਪੱਟੇ ਦੀ ਵੀ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ। ਪੁੱਠਾ ਨਹੀਂ,
ਸਿੱਧਾ।
ਦੇਖੋ, ਕਰੋ ਚੈੱਕ ਬਾਈ, ਪੂਰੇ ਫੁੱਲ ਸਾਈਜ਼ ਦੁਪੱਟੇ ਆ ਬਾਈ ਜੀ, ਜਮਾ ਪੂਰੇ ਵਧੀਆ ਪਿਓਰ ਕੁਆਲਿਟੀ ਦਾ ਕੁਆਲਿਟੀ ਹੈ ਜੀ। ਇਹ ਕੋਈ ਬਾਰਾਂ ਸੌ ਰੁਪਿਆ, ਕੋਈ ਬਾਈ ਤੇਰਾਂ ਸੌ, ਕੋਈ ਪੰਦਰਾਂ ਸੌ, ਇਹਦੇ ਆਹ ਰੇਟ ਹੈ ਵੀ ਜੀ। ਪਿਓਰ ਕਾਟਨ ਦੇ ਕੱਪੜੇ ਹੈ, ਇੱਕ ਨੰਬਰ, ਹਜ਼ਾਰ ਤੋਂ ਤੇ ਦੋ ਹਜ਼ਾਰ ਦੇ ਵਿੱਚ ਵਿੱਚ ਬਾਈ ਰੇਟ ਨੇ ਇਹਦੇ। ਜਦੋਂ ਮਰਜ਼ੀ ਫੋਨ ਮਾਰ ਕੇ ਪੁੱਛ ਸਕਦੇ ਹੋ। ਇਹ ਕੁਆਲਿਟੀ ਵਾਲੀ ਹੈ, ਬਾਰ-ਬਾਰ ਦੱਸਣਾ ਫਿਰ ਉਹ ਲੱਗਦਾ। ਆ ਵੀ ਬਾਈ ਦੇਖੋ ਕੱਪੜਾ ਪਿਓਰ ਕਾਟਨ ਆਗਾ, ਇੱਕ ਨੰਬਰ ਪਿਓਰ ਕਾਟਨ ਦਾ ਕੱਪੜਾ ਜੀ। ਹੁਣ ਇਹ ਅੱਜ ਤੁਹਾਨੂੰ ਪਿਓਰ ਕਾਟਨ ਹੀ ਦਿਖਾਉਣੀ ਹੈ ਸਾਰੀ ਬਾਈ ਜੀ। ਤੇ ਆ ਵੀ ਆਲ ਓਵਰ ਕੱਪੜਾ ਹੈ ਬਾਈ ਜੀ, ਇਹ ਕਰੋ ਚੈੱਕ, ਦੇਖੋ ਕਿੰਨਾ ਸੋਹਣਾ ਦੁਪੱਟਾ ਆ ਦੇਖੋ, ਆਲ ਓਵਰ ਸੂਟ ਹੈ ਬਾਈ ਜੀ, ਇਹ ਪਿਓਰ ਕਾਟਨ ਪੰਜ ਮੀਟਰ ਕੱਪੜਾ ਬਾਈ ਜੀ, ਕਾਟਨ ਦਾ ਪਿਓਰ ਜਮਾ ਆਲ ਓਵਰ। ਆ ਆ ਮਸਲੀਨ ਦਾ ਦੁਪੱਟਾ ਬਾਈ ਜੀ, ਨਾਲ ਇਹਦੇ ਮਸਲੀਨ ਦਾ ਦੁਪੱਟਾ ਹੈ। ਕਰੋ ਚੈੱਕ ਬਾਈ ਜੀ। ਇਹ ਬਾਰਾਂ ਸੌ ਤੇਰਾਂ ਸੌ ਬਾਈ ਜੀ, ਬਸ ਆਹ ਰੇਟ ਹੈ ਵੀ ਜੀ। ਕੋਈ ਗਿਆਰਾਂ ਸੌ, ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਇੱਕ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦੇ ਵਿਚਾਲੇ ਵਿਚਾਲੇ ਆ ਬਾਈ ਜੀ ਸਾਰਾ। ਕੋਈ ਦੁਪੱਟੇ ਦਾ ਕੋਈ ਚੰਗਾ ਮਾੜਾ ਜਾਂ ਕੱਪੜੇ ਦਾ ਕੋਈ ਮਾੜਾ ਮੋਟਾ ਕਢਾਈ ਦਾ ਫਰਕ ਹੁੰਦਾ ਤਾਂ ਇਹਦਾ ਰੇਟ ਦਾ ਕੋਈ ਮਾੜਾ ਮੋਟਾ ਫਰਕ ਹੁੰਦਾ ਵੀਰ ਜੀ। ਆਹ ਦੇਖ ਲਓ ਬਾਈ ਜੀ, ਹੋਰ ਦਿਖਾਉਂਦੇ, ਇਹਦਾ ਵੀ ਪਿਓਰ ਦੁਪੱਟਾ ਬਾਈ ਜੀ ਨਾਲ।
ਇਹ ਆ ਵੀ ਕਰੋ ਚੈੱਕ, ਕਿੰਨਾ ਸੋਹਣਾ ਬਾਈ। ਇਹਦੇ ਵੀ ਬਾਈ ਮੂਹਰੇ ਕਢਾਈ ਕੀਤੀ ਹੋਈ ਫਰੰਟ ਫਰੰਟ ਤੇ ਆ ਬਾਈ, ਤੇ ਵਧੀਆ ਬੇਲਾਂ ਜਿਹੀਆਂ ਦੇ ਨਾਲ ਸੋਹਣਾ ਲੱਗਦਾ ਬਾਈ ਸੂਟ। ਤੇ ਪਿਓਰ ਠੰਡਾ ਜਮਾ ਕਾਟਨ ਆ, ਪਿਓਰ ਹੈ ਤਾਂ ਇੱਕ ਨੰਬਰ ਹੈਗਾ, ਕੋਈ ਸਿੰਥੈਟਿਕ ਕੋਈ ਨਹੀਂ ਇਹਦੇ ਵਿੱਚ ਹੈ ਨਹੀਂ ਹੈ, ਸਿੰਥੈਟਿਕ ਕੱਪੜਾ ਕੋਈ ਨਹੀਂ ਬਾਈ ਜੀ ਹੈਗਾ, ਸਾਰਾ ਇੱਕ ਨੰਬਰ ਪਿਓਰ ਹੈ ਕੱਪੜਾ। ਇਹ ਆ ਇਹਦਾ ਨਾਲ ਦੁਪੱਟਾ ਬਾਈ ਜੀ, ਪਿਓਰ ਦੁਪੱਟਾ ਨਾਲ ਹੈ। ਇਹ ਕਰੋ ਚੈੱਕ ਬਾਈ ਜੀ, ਦੇਖੋ ਪ੍ਰਿੰਟਡ ਦੁਪੱਟਾ ਬਾਈ ਜੀ, ਉੱਤੇ ਪ੍ਰਿੰਟ ਕੀਤਾ, ਬਹੁਤ ਸੋਹਣਾ ਦੁਪੱਟਾ ਬਾਈ ਜੀ। ਬਸ ਹਜ਼ਾਰ ਗਿਆਰਾਂ ਸੌ ਦੇ ਰੇਟ ਦੇ ਘਰਾਂ ਦੇ ਵਿੱਚ ਕੱਪੜੇ ਬਾਈ ਜੀ ਸਾਰੇ। ਇੱਕ ਕੱਪੜਾ ਤੁਹਾਨੂੰ ਹੋਰ ਖੋਲ ਕੇ ਦਿਖਾਉਣਾ ਬਾਈ ਜੀ, ਇਹਦਾ ਨਾਲ ਦਾ ਜਿਹੜਾ ਪਿਓਰ ਦੁਪੱਟਾ ਸੀਗਾ। ਆਹ ਦੇਖੋ ਬਾਈ ਜੀ, ਇਹ ਇਹਦੀ ਬਾਟਮ ਵੀ ਪ੍ਰਿੰਟਡ ਹੈ ਤੇ ਕੱਪੜਾ ਵੀ ਜਿਹੜਾ ਸੂਟ ਹੈ ਉਹ ਵੀ ਪ੍ਰਿੰਟਡ ਹੋਊ। ਆਹ ਤਾਂ ਵੀਰੇ ਬਾਟਮ ਹੈ ਜੀ, ਦੇਖੋ ਕਿੰਨੀ ਸੋਹਣਾ ਸੋਹਣਾ ਕੀਤਾ ਬਾਈ ਕੰਮ ਦੇਖੋ। ਹਾਂ ਆਹ ਕੱਪੜਾ ਬਾਈ ਦੇਖੋ, ਪਿਓਰ ਕਾਟਨ ਆ ਬਾਈ ਜੀ, ਚੈੱਕ ਕਰੋ ਕਿੰਨਾ ਸੋਹਣਾ ਕੱਪੜਾ ਬਾਈ ਜੀ ਦੇਖੋ। ਉਹ ਪਰਲੇ ਪਾਸੇ ਨਾਲ ਬਾਟਮ ਆ ਬਾਈ ਜੀ ਪ੍ਰਿੰਟਡ, ਤੇ ਆਹ ਕਮੀਜ਼ ਆ ਬਾਈ ਜੀ ਤੇ ਪ੍ਰਿੰਟਡ ਬਾਈ ਜੀ, ਨਾਲ ਦੁਪੱਟਾ ਪਿਓਰ ਜਮਾ। ਇਹ ਆਹ ਦੇਖ ਲਓ ਬਾਈ ਜੀ ਦੁਪੱਟਾ ਪਿਓਰ ਬਾਈ ਜੀ। ਆਇਆ ਸਾਰੀ ਦਿਖਾ ਨਹੀਂ ਸਕਦੇ, ਮੱਲੋ ਮੱਲੀ ਬਾਈ ਜੀ ਵੱਧ ਜਾਂਦਾ ਹੈ, ਸਮਾਂ ਨਹੀਂ ਦਿੰਦਾ ਬਾਈ ਜੀ, ਇਜਾਜ਼ਤ ਜੀ ਦਾ ਕਰਦਾ ਬਾਈ ਜੀ, ਕੱਲੀ ਕੱਲੀ ਚੀਜ਼ ਦਿਖਾਈ ਚੱਲੀਏ। ਪਰ ਵੱਡੀ ਵੀਡੀਓ ਬਾਈ ਕੋਈ ਦੇਖਦਾ ਨਹੀਂ ਹੈਗਾ, ਬੁਰਾ ਮੰਨਦਾ ਵੱਡੀ ਵੀਡੀਓ ਤੋਂ, ਪੰਜ ਸੱਤ ਮਿੰਟਾਂ ਤੋਂ ਵੱਧ ਵੀ ਕੋਈ ਚੀਜ਼ ਦੇਖਦਾ ਨਹੀਂ ਆ। ਪਿਓਰ ਦਾ ਦੁਪੱਟਾ ਬਾਈ ਜੀ ਦੇਖੋ, ਕੁਆਲਿਟੀ ਇੱਕ ਨੰਬਰ ਆ ਬਾਈ ਜੀ, ਆ ਕੇ ਦੇਖ ਸਕਦੇ ਜਦੋਂ ਮਰਜ਼ੀ, ਕੁਆਲਿਟੀ ਵੀ ਇੱਕ ਨੰਬਰ ਹੈ ਬਾਈ ਜੀ। ਇੱਕ ਆਪਣੇ ਕੋਲੇ ਮਾਲ ਵੱਡੀ ਪੱਧਰ ਤੇ ਆ, ਇਹ ਨਾ ਸਮਝਿਆ ਕਰੋ ਵੀ ਥੋੜਾ ਜਿਹਾ ਮਾਲ ਆਪਾਂ ਦਿਖਾਉਣ ਤੇ ਥੋੜਾ ਬਾਈ ਜੀ, ਗੋਡਾਊਨ 'ਚ ਪਿਆ, ਜਿੰਨਾ ਮਰਜ਼ੀ ਮਾਲ ਲਓ, ਮਾਲ ਬਹੁਤ ਆਪਣੇ ਕੋਲੇ ਵੱਡੀ ਪੱਧਰ ਤੇ ਆ। ਇਹ ਫਿਰ ਆਪਾਂ ਪਹਿਲਾਂ ਵੀ ਬਾਈ ਜੀ ਦਿਖਾਇਆ ਸੀ, ਫਿਰ ਤੁਸੀਂ ਕਹੀ ਜਾਂਦੇ ਬਾਈ ਜੀ ਬਿੰਦੇ ਬਿੰਦੇ ਦਿਖਾਈ ਜਾਂਦੇ। ਇਹਦੇ 'ਚ ਵੀ ਨਵੀਂ ਤੋਂ ਨਵੀਂ ਰੋਜ਼ ਰੋਜ਼ ਡਿਜ਼ਾਈਨ ਦੇਖੋ, ਆਹ ਡਿਜ਼ਾਈਨ ਨਵਾਂ ਆਇਆ ਬਾਈ ਹੁਣ, ਏਕੇ ਟੈਕਸ ਦਾ ਮਾਲ ਆ ਬਾਈ ਜੀ, ਇਹ ਪਿਓਰ ਕਾਟਨ ਚੈੱਕ ਕਰੋ ਬਾਈ ਜੀ। ਆਹ ਬਾਟਮ ਤੇ ਵੀ ਦੇਖੋ ਪ੍ਰਿੰਟਡ ਹੈ, ਕਿੰਨਾ ਸੋਹਣਾ ਦੇਖੋ ਬਾਈ ਜੀ, ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ ਇਹ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਣਾ ਬਾਈ ਜੀ, ਪਿਓਰ ਕਾਟਨ ਏਕੇ ਟੈਕਸ ਦਾ ਮਾਲ ਆ ਬਾਈ ਜੀ, ਚੈੱਕ ਕਰ ਲਓ। ਏਕੇ ਟੈਕਸ ਤੋਂ ਬਿਨਾਂ ਆਪਾਂ ਵੇਚਦੇ ਨਹੀਂ, ਏਕੇ ਟੈਕਸ ਦਾ ਮਾਲ ਆ ਸਾਰਾ। ਇਹ ਆ ਵੀ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਸੋਹਣਾ ਕੱਪੜਾ ਦੇਖੋ ਬਾਈ ਜੀ, ਮਖਮਲ ਵਰਗਾ ਕੱਪੜਾ ਪਿਆ ਬਾਈ ਜੀ, ਮਲਾਈ ਵਰਗਾ ਜਮਾ, ਦੇਖੋ ਕਰੋ ਚੈੱਕ।
ਏਕੇ ਟੈਕਸ ਦਾ ਕੱਪੜਾ ਇਹ ਇਹ ਕਾਟਨ ਆ ਬਾਈ ਜੀ ਮੈਚਿੰਗ। ਇਹਦਾ ਰੇਟ ਵੀ ਜੀ ਸੱਤ ਸੌ ਰੁਪਿਆ ਕੱਲੇ ਕੱਲੇ ਦਾ ਰੇਟ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ, ਦੁਕਾਨਦਾਰ ਨੇ ਲੈਣਾ ਤਾਂ ਬਹੁਤ ਜ਼ਿਆਦਾ ਲੈਸ ਲੱਗੂਗੀ, ਪੂਰੀ ਜੱਚ ਕੇ ਲੈਸ ਲੱਗੂ। ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ, ਫੋਨ ਮਾਰ ਕੇ ਪੁੱਛ ਸਕਦਾ ਹੈ ਸਕਰੀਨਸ਼ਾਟ ਭੇਜ ਕੇ। ਆਹ ਦੇਖ ਲਓ ਡਿਜ਼ਾਈਨ ਬਾਈ ਜੀ, ਕਿੰਨੇ ਮਰਜ਼ੀ ਦੇਖੋ ਡਿਜ਼ਾਈਨ। ਆਪਣੇ ਕੋਲੇ ਮਾਲ ਬਾਈ ਜੀ ਰੋਜ਼ ਦੀ ਰੋਜ਼ ਨਵੇਂ ਤੋਂ ਨਵਾਂ ਆਉਂਦਾ, ਤਾਂ ਆਪਾਂ ਵਾਰ-ਵਾਰ ਉਹੀ ਦਿਖਾਈ ਜਾਂਦੇ ਆ, ਨਹੀਂ ਤਾਂ ਅਗਲਾ ਸੋਚਣ ਵਾਲਾ ਕਹੂ ਵੀ ਉਹੀ ਚੀਜ਼ਾਂ ਮੁੜ ਮੁੜ ਫੇਰ ਦਿਖਾਈ ਜਾਂਦਾ ਹੈ। ਕਿਉਂਕਿ ਵੀਰੇ ਡਿਜ਼ਾਈਨ ਨਵੇਂ ਤੋਂ ਨਵਾਂ ਰੋਜ਼ ਦੀ ਰੋਜ਼ ਨਵੇਂ ਤੋਂ ਨਵਾਂ ਆਉਂਦਾ। ਆਹ ਦੇਖੋ ਬਾਈ ਜੀ, ਆਲ ਓਵਰ ਕੱਪੜਾ ਵੀਰ ਜੀ, ਇਹ ਪਿਓਰ ਕਾਟਨ ਆਲ ਓਵਰ ਕੱਪੜਾ, ਪੰਜ ਮੀਟਰ ਦੇਵਾਂਗੇ ਵੀਰ ਜੀ ਮਿਣ ਕੇ। ਰੇਟ ਵੀ ਜੀ ਕੱਲੇ ਕੱਲੇ ਦਾ ਸੱਤ ਸੌ ਰੁਪਏ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜੇ ਕਿਸੇ ਨੇ ਇਕੱਠਾ ਲੈਣਾ ਮਾਲ ਬਹੁਤ ਜ਼ਿਆਦਾ, ਉਹਨੂੰ ਲੈਸ ਲੱਗੂਗੀ। ਤੇ ਵੀਰ ਜੀ ਇੱਕ ਸਬਸਕ੍ਰਾਈਬਰ ਸ਼ੇਅਰ ਤਾਂ ਬਾਈ ਬਣ ਕੇ ਜਰੂਰ ਕਰੀ ਚਲੋ, ਚੱਲਦੀ ਵੀਡੀਓ ਸ਼ੇਅਰ ਕਰੀ ਚਲੋ। ਆਹ ਦੇਖੋ ਵੀਰ ਜੀ, ਆ ਚੈੱਕ ਕਰੋ ਕਿੰਨਾ ਸੋਹਣਾ ਕੱਪੜਾ ਦੇਖੋ ਵੀਰ ਜੀ। ਤੇ ਇੱਕ ਤੁਹਾਨੂੰ ਆਹ ਵੀ ਖੋਲ ਕੇ ਦਿਖਾ ਦਿੰਦੇ ਬਾਈ ਜੀ, ਇੱਕ ਹੋਰ ਖੋਲ ਕੇ ਦਿਖਾ ਦਿੰਦੇ। ਇਹ ਕਰੋ ਚੈੱਕ ਬਾਈ ਜੀ।
ਕੋਈ ਨਹੀਂ, ਕੱਟ ਦਾਂਗੇ।
ਇਹ ਚੈੱਕ ਕਰੋ ਬਾਈ ਜੀ, ਇਹ ਆ ਵੀ ਆਲ ਓਵਰ ਹੈ ਬਾਈ ਜੀ। ਦੇਖੋ ਬਾਈ ਜੀ, ਕੱਪੜਾ ਕਾਹਦਾ ਬਾਈ ਜੀ, ਜਗਦਾ ਜਮਾ ਏਕੇ ਟੈਕਸ ਦਾ ਮਾਲ ਹੈ। ਉਹ ਕੰਮ ਨਹੀਂ ਹੈਗਾ ਵੀ ਦੇਸੀ ਮਾਲ ਨਹੀਂ ਹੈਗਾ ਇਹ। ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ। ਦੇਣ ਨੂੰ ਤਾਂ ਦੇਸੀ ਬਾਈ ਜੀ ਦੋ ਪੰਜ ਸੌ ਚਾਲੀ ਨੂੰ ਵੀ ਦੇਈ ਜਾਂਦੇ ਆ, ਪੰਜ ਸੌ ਤੀਹ ਨੂੰ ਵੀ ਦੇਈ ਜਾਂਦੇ ਆ। ਵੀਰ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰਿਆ ਕਰੋ, ਕੱਲੇ ਪੈਸਿਆਂ ਮਨੀ ਨਾ ਜਾਇਆ ਕਰੋ, ਚੀਜ਼ ਨੂੰ ਦੇਖਿਆ ਕਰੋ, ਜਿਹੜੀ ਜਿਹੜੀ ਚੀਜ਼ ਹੰਢਣ ਵਾਲੀ ਚੀਜ਼ ਹੋਵੇ ਤੁਹਾਡੇ। ਏਕੇ ਟੈਕਸ ਦਾ ਕੱਪੜਾ ਲਿਆ ਕਰੋ ਜੱਜ ਕੇ ਜਮਾ ਜਚਾ ਕੇ। ਆਹ ਵੀਰ ਜੀ ਪਹਿਲਾਂ ਵੀ ਆਪਾਂ ਦਿਖਾਇਆ ਸੀ, ਆਪਾਂ ਤੁਹਾਨੂੰ ਅੱਜ ਫੇਰ ਫੇਰ ਦਿਖਾ ਰਹੇ ਹਾਂ। ਇਹ ਕੁਆਲਿਟੀ ਚੈੱਕ ਕਰਵਾ ਦੇ, ਆਹ ਕੁਆਲਿਟੀ ਸਾਰੀ ਦਾ ਪਹਿਲਾਂ ਕੈਮਰਾ ਘੁਮਾਉਣੇ ਬਾਈ ਜੀ, ਦੇਖੋ ਗੌਰ ਨਾਲ ਦੇਖੋ। ਇਹਦਾ ਰੇਟ ਵੀਰ ਜੀ ਡੇਢ ਸੌ ਰੁਪਿਆ ਰੇਟ ਹੈ ਵੀਰ ਜੀ ਸੂਟ ਦਾ। ਤੇ ਬਾਈ ਜੀ ਨਵੇਂ ਤੋਂ ਨਵਾਂ ਰੋਜ਼ ਦੀ ਰੋਜ਼ ਗੱਠ ਦੋ ਗੱਠਾਂ ਆਪਣੇ ਕੋਲ ਰੋਜ਼ ਆਉਂਦੀਆਂ, ਡਿਜ਼ਾਈਨ ਨਵੇਂ ਤੋਂ ਨਵਾਂ ਬਦਲਦਾ ਹੈ। ਆਪਾਂ ਤੁਹਾਨੂੰ ਤਾਂ ਚੈੱਕ ਕਰਾ ਰਹੇ ਹਾਂ, ਚੈੱਕ ਕਰੋ। ਇਹ ਕ੍ਰਸ਼ ਕੱਪੜਾ ਵੱਜਦਾ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਇਹ, ਜਿਹਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਵੀਰ ਜੀ। ਇੱਕ ਸੂਟ ਦਾ ਰੇਟ, ਇੱਕ ਸੂਟ ਦਾ ਰੇਟ ਡੇਢ ਸੌ ਰੁਪਿਆ ਵੀਰ ਜੀ। ਚੈੱਕ ਕਰੋ, ਹੁਣ ਤੁਹਾਨੂੰ ਵੀਰ ਜੀ ਖੋਲ ਕੇ ਦਿਖਾਉਣੇ ਮਾੜਾ, ਖੋਲ ਕੇ ਚੈੱਕ ਕਰੋ। ਕੋਈ ਨਹੀਂ, ਤੁਹਾਡੇ ਦੋ ਕੁ ਮਿੰਟ ਹੀ ਲਵਾਂਗੇ ਬਾਈ ਜੀ। ਆਹ ਚੈੱਕ ਕਰੋ, ਇਹ ਕੁਆਲਿਟੀ ਚੈੱਕ ਕਰੋ ਬਾਈ ਜੀ। ਦੇਖੋ ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ, ਸ਼ੀਸ਼ੇ ਵਾਂਗੂ ਕੱਪੜਾ। ਚੈੱਕ ਕਰੋ ਕੁਆਲਿਟੀ। ਇਹ ਆਹ ਦੇਖੋ ਵੀਰ ਜੀ, ਇਹ ਕਰੋ ਚੈੱਕ ਬਾਈ ਜੀ, ਦੇਖੋ ਜਮਾਂ ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ। ਡੇਢ ਸੌ ਰੁਪਿਆ ਰੇਟ ਹੈ ਕੁੱਲ ਇਹਦਾ ਰੇਟ ਵੀ ਜੀ, ਡੇਢ ਸੌ ਰੁਪਿਆ ਰੇਟ ਹੈ ਕੁੱਲ। ਚੈੱਕ ਕਰੋ, ਇਹਦੇ ਵਿੱਚ design ਆਪਣੇ ਕੋਲ ਇੰਨੇ ਨੇ design ਵੀ ਜਿਹਦਾ ਹਿਸਾਬ ਕੋਈ ਨਹੀਂ, ਜਿੰਨਾ ਮਰਜ਼ੀ ਮਾਲ ਚੱਕ ਲਓ ਬਾਈ। ਇਹਦਾ ਨੈਟ ਰੇਟ ਹੀ ਡੇਢ ਸੌ ਰੁਪਿਆ ਬਾਈ ਜੀ। ਦੁਕਾਨਦਾਰ ਵੀ ਨਾ ਗੁੱਸਾ ਕਰਿਓ ਇਸ ਗੱਲ ਤੇ ਵੀ ਸਾਨੂੰ ਰੇਟ ਸਹੀ ਨਹੀਂ ਲਾਉਂਦਾ। ਇਹਦਾ ਨੈਟ ਰੇਟ ਡੇਢ ਸੌ ਰੁਪਿਆ ਰੇਟ ਹੈ ਬਾਈ ਜੀ ਸੂਟ ਦਾ। ਜਿੰਨਾ ਮਰਜ਼ੀ ਮਾਲ ਚੱਕੋ ਬਾਈ ਜੀ। design check ਕਰੋ, ਦੇਖੋ ਕਿਹੋ ਜਿਹੇ design ਹੈ। ਚੈੱਕ ਕਰੋ ਬਾਈ ਜੀ design. ਸਪੈਸ਼ਲ ਵੀਡੀਓ ਬਾਈ ਆਪਾਂ ਹੀ ਪਾਈ ਹੈ। ਇਹਦੇ ਵਿੱਚ design ਅੱਜ ਬਹੁਤ ਨਵੇਂ ਤੋਂ ਨਵੇਂ design ਆਏ ਆਪਣੇ ਕੋਲੇ, ਬਹੁਤ ਸੋਹਣੇ design ਆ ਗਏ ਬਾਈ ਜੀ। ਹੁਣ ਕਿਉਂ ਝੋਨਾ ਲੱਗੂਗਾ, ਕੰਮ ਦੀ ਰੁੱਤ ਹੈ, ਹਰ ਇੱਕ ਬੰਦੇ ਨੂੰ ਲੋੜ ਆ ਬਾਈ ਜੀ। ਸਸਤਾ ਕੱਪੜਾ ਲੋਟ ਆਉਂਦਾ ਕੰਮ 'ਚ, ਮਹਿੰਗਾ ਦਾ ਕੱਪੜਾ ਲੋਟ ਨਹੀਂ ਆਉਂਦਾ। ਇਹਦਾ ਰੇਟ ਵੀਰ ਜੀ ਡੇਢ ਸੌ ਰੁਪਿਆ ਰੇਟ ਹੈ ਸ਼ੂਟ ਦਾ। ਇੱਕ ਮਿੰਟ ਮਾੜਾ ਇੱਥੋਂ ਚੈੱਕ ਕਰ ਲਿਓ ਜੀ, ਤੁਹਾਨੂੰ ਚੈੱਕ ਕਰਾਉਣੇ ਆ ਕੱਪੜੇ ਦਾ ਸਿਰਾ। ਇਹ ਆਹ ਦੇਖੋ ਬਾਈ, ਚੈੱਕ ਕਰੋ। ਇਹ ਸਿੰਥੈਟਿਕ ਨਹੀਂ ਬਾਈ ਜੀ ਹੈਗਾ, ਸਿੰਥੈਟਿਕ ਮਾਲ ਨਹੀਂ ਹੈਗਾ, ਪੂਰਾ ਵਧੀਆ ਪੋਲਾ ਮਾਲ ਹੈ। ਉਹ ਨਹੀਂ ਹੈਗਾ ਵੀ ਸਿੰਥੈਟਿਕ ਹੋਊਗਾ ਪਿੰਡੇ ਨੂੰ ਖਾਊ, ਉਹ ਚੀਜ਼ ਹੈ ਨਹੀਂ ਆਪਣੀ। ਇਹ ਕੁਆਲਿਟੀ ਚੈੱਕ ਕਰੋ, ਦੇਖੋ ਬਾਈ ਜੀ ਕਿੰਨੀ ਸੋਹਣੀ ਕੁਆਲਿਟੀ ਹੈ। ਇਹ ਆਹ ਦੇਖੋ ਵੀ ਜੀ design ਬਾਈ ਜੀ। ਇਹਦੇ ਹੁਣ ਆਪਾਂ ਦਿਖਾਉਂਦੇ ਦਿਖਾਉਂਦੇ ਥੱਕ ਜਾਂਗੇ ਬਾਈ ਜੀ, ਪਰ ਰੌਲਾ ਇਹ ਹੈ ਟਾਈਮ ਨਹੀਂ ਆਗਿਆ ਦਿੰਦਾ। ਬਸ ਗੱਲ ਇਹ ਹੈ ਕਹਾਂ ਟਾਈਮ ਨਹੀਂ ਆਗਿਆ ਦਿੰਦਾ। ਆ ਇੱਕ ਆਹ design ਦੇਖੋ ਬਾਈ, ਕਿੰਨਾ ਸੋਹਣਾ design ਹੈ ਬਾਈ ਜੀ। ਇੰਨੇ ਸੋਹਣੇ design ਇਹਦੇ ਜਿੰਨੇ ਕਹਿੰਦੇ। ਦੇਖੋ ਬਾਈ, ਲੈ ਬਾਈ ਜਗਦੇ ਆ ਸੂਟ ਜਮਾ ਇੱਕ ਨੰਬਰ ਜਗਦੇ। ਡੇਢ ਦਾ ਪਣਾ ਬਾਈ ਜੀ, ਸਾਢੇ ਤਿੰਨ ਮੀਟਰ ਦਾ ਕੱਟ ਹੈ। ਆ ਜਾਓ ਬਾਈ ਗਾਂ। ਇੱਕ ਬਾਈ ਜੀ ਆਪਾਂ ਤੁਹਾਨੂੰ ਦੁਪੱਟੇ ਦਿਖਾਉਣੇ ਆ ਬਾਈ ਜੀ। ਇਹ ਦੁਪੱਟੇ ਪਹਿਲਾਂ ਵੀ ਬਸ ਝਲਕੀ ਮਰਾਉਣੀ ਆ ਤੁਹਾਨੂੰ ਦੁਪੱਟਿਆਂ ਦੀ। ਇਹਦਾ ਰੇਟ ਵੀ ਜੀ ਠੱਗੀ ਦਾ ਜਾਲ ਨਾ ਹੋਈ ਜਾਇਓ, ਇੱਕ ਸੌ ਤੇ ਅੱਸੀ ਰੁਪਏ ਰੇਟ ਹੈ ਵੀਰ ਜੀ। ਜੇ ਕੋਈ ਦੁਕਾਨਦਾਰ ਇਕੱਠਾ ਲਊਗਾ ਉਹਨੂੰ ਸਸਤਾ ਲਾਵਾਂਗੇ ਵੀਰ ਜੀ। ਬਾਰ-ਬਾਰ ਤੁਹਾਨੂੰ ਦੱਸਣ ਦੀ ਤਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀਰ ਜੀ ਵੀ ਇੱਕ ਥਾਂ ਜਿੱਥੋਂ ਮਾਲ ਲੈਂਦੇ ਹੋ ਮਾਲ ਚੈੱਕ ਕਰਕੇ ਲਓ ਵੀਰ ਜੀ, ਕੁਆਲਿਟੀ ਚੈੱਕ ਕਰੋ ਅਤੇ ਰੇਟ ਚੈੱਕ ਕਰੋ। ਆਹ ਨਵਾਂ ਦੁਪੱਟਾ ਆਇਆ, ਨਵਾਂ ਦੁਪੱਟਾ ਦੇਖੋ ਬਾਈ ਜੀ। ਆਹ ਇਹ ਕਰੋ ਚੈੱਕ ਬਾਈ ਜੀ, ਢਾਈ ਮੀਟਰ ਦੇ ਦੁਪੱਟੇ ਆ ਬਾਈ ਜੀ, ਢਾਈ ਮੀਟਰ ਦੇ। ਇਹਦਾ ਰੇਟ ਵੀਰ ਜੀ ਇੱਕ ਸੌ ਅੱਸੀ ਰੁਪਏ ਦਾ ਕੱਲਾ ਕੱਲਾ ਦਿੰਨੇ ਆ। ਜੇ ਕਿਸੇ ਨੇ ਕੱਲਾ ਕੱਲਾ ਲੈਣਾ ਹੈ, ਜੇ ਕਿਸੇ ਨੇ ਬਾਈ ਜੀ ਇਕੱਠੇ ਲੈਣੇ ਆ ਉਹਨੂੰ ਲੈਸ ਲੱਗੂਗੀ। ਆਹ ਦੇਖੋ ਵੀਰ ਜੀ ਰੰਗ ਚੈੱਕ ਕਰੋ। ਇਹ ਦੇਖੋ ਬਾਈ ਰੰਗ ਕਿੰਨੇ ਸੋਹਣੇ ਰੰਗ ਹੈ, ਇੱਕ ਨੰਬਰ ਕੁਆਲਿਟੀ ਹੈ। ਇੱਕ ਬਾਈ ਤੁਹਾਨੂੰ ਹੋਰ ਦੱਸ ਦਈਏ ਬਾਈ ਜੀ, ਤੁਸੀਂ ਇਹ ਨਾ ਸੋਚਿਓ ਵੀ ਇਹ ਤਾਂ ਇੱਕ ਸੌ ਅੱਸੀ ਰੁਪਈਆਂ ਦਾ ਰੇਟ ਹੀ ਹੈ। ਆਪਣੇ ਕੋਲ ਜਿਹੜਾ ਦੁਪੱਟਾ ਹੈ ਬਾਈ ਜੀ ਚਾਲੀ ਰੁਪਈਆਂ ਤੋਂ ਸਟਾਰਟ ਹੋ ਕੇ ਇੱਕ ਸੌ ਸੱਤਰ ਰੁਪਈਆਂ ਤੱਕ ਜਾਂਦਾ ਹੈ। ਜਿਹੋ ਜਿਹਾ ਮਰਜ਼ੀ ਲੈ ਲਓ ਦੁਪੱਟਾ ਹੀ ਉਹੋ ਜਿਹਾ ਮਿਲ ਜੂ, ਕੋਈ ਇਹੋ ਜਿਹੀ ਗੱਲ ਨਹੀਂ। ਚਾਲੀ ਰੁਪਏ, ਸੱਠ ਰੁਪਏ, ਸੱਤਰ ਰੁਪਏ, ਪਝੱਤਰ, ਸੌ, ਇੱਕ ਸੌ ਤੀਹ, ਜਿਹੋ ਜਿਹਾ ਮਰਜ਼ੀ ਲੈ ਲਓ ਬਾਈ ਜੀ, ਦੁਪੱਟਾ ਉਹੋ ਜਿਹਾ ਮਿਲੂ। ਆਹ ਇੱਕ ਸੌ ਅੱਸੀ ਅੱਸੀ ਰੁਪਏ ਦਾ ਦੁਪੱਟਾ ਬਾਈ ਜੀ। ਹਾਂ ਇਹ ਕਰੋ, ਦੇਖੋ ਰੰਗ ਦੇਖੋ ਕਿੰਨੇ ਸੋਹਣੇ ਰੰਗ ਹੈ।
ਇਹਦਾ ਉਹ ਮੂਹਰੇ ਡੱਬਾ ਨਹੀਂ
ਇੱਕ ਵਾਰੀ ਤੁਹਾਨੂੰ ਆਹ ਦਿਖਾਉਣਾ ਬਾਈ ਜੀ।
ਇੱਕ ਆਹ ਦੁਪੱਟਾ ਦੇਖੋ ਬਾਈ ਜੀ, ਇਹ ਆਪਣਿਆਂ ਦਾਦੀ ਮਾਮਾ ਵਾਸਤੇ ਹੈ, ਬਹੁਤ ਸੋਹਣੇ ਦੁਪੱਟੇ ਹੈ। ਜਦੋਂ ਕਿਤੇ ਗੁਰੂ ਘਰ ਲੈ ਕੇ ਜਾਣਾ ਬਾਈ ਜੀ, ਐ ਸਮਾਂ ਸੋਹਣਾ ਲੱਗਦਾ, ਇੱਕ ਨੰਬਰ ਜਿਵੇਂ ਪਤਾ ਲੱਗਦਾ ਦੁਪੱਟਾ ਵੀ ਹੈਗਾ। ਦੇਖੋ ਬਾਈ, ਚੈੱਕ ਕਰੋ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਹੈ। ਦੇਖੋ ਬਾਈ, ਢਾਈ ਮੀਟਰ ਦਾ ਦੁਪੱਟਾ ਹੈ ਬਾਈ ਜੀ, ਫੁੱਲ ਸਾਈਜ਼ ਦੇਖੋ। ਇੱਕ ਸੌ ਅੱਸੀ ਰੁਪਏ ਦਾ ਰੇਟ ਹੈ ਵੀ ਜੀ, ਰੇਟ ਯਾਦ ਰੱਖਿਆ ਕਰੋ। ਇੱਕ ਵੀਰ ਜੀ ਆਪਾਂ ਕਾਟਨ ਕਾਟਨ ਆਪਾਂ ਆਹ ਦੇਖ, ਇਧਰੋਂ ਦਿਖਾ ਦੇ ਵੀਰੇ। ਕਾਟਨ ਆਪਣੇ ਕੋਲੇ ਬਹੁਤ ਪ੍ਰਕਾਰ ਦੀ ਹੁੰਦੀ ਹੈ ਬਾਈ ਜੀ, ਰੇਟ ਰੂਟ ਪੁੱਛ ਕੇ ਗੱਲ ਕਰਿਆ ਕਰੋ ਜਿੱਥੇ ਵੀ ਬਹਿੰਦੇ ਹੋ। ਬਾਈ ਜੀ, ਇੱਕ ਬੈੱਡ ਸ਼ੀਟ ਦਿਖਾਉਣਾ ਤੁਹਾਨੂੰ, ਬੈੱਡ ਸ਼ੀਟ ਚੈੱਕ ਕਰੋ। ਆਹ ਆਪਣੇ ਬੈੱਡ ਸ਼ੀਟ ਹੈ, ਦੋ ਪਿੱਲੋ ਦਿੰਨੇ ਆ ਨਾਲ ਵੀਰ ਜੀ, ਜਿੱਪਾਂ ਲੱਗੀਆਂ ਹੋਈਆਂ। ਆਹ ਬੈੱਡ ਸ਼ੀਟ ਚੈੱਕ ਕਰੋ, ਇਹ ਤਾਂ ਆਪਣੀ ਬੈੱਡ ਵਾਲੀ ਹੈ ਬਈ, ਰਬੜ ਵਾਲੀ, ਮਤਲਬ ਜਿਵੇਂ ਕਹਿੰਦੇ ਪਲਾਸਟਿਕ ਵਾਲੀ ਜਿੱਪ ਆ। ਦੇਖੋ, ਪਲਾਸਟਿਕ ਲੱਗੀ ਹੋਈ ਹੈ ਬਾਈ ਜੀ ਇਹਦੇ ਤੇ, ਬੈੱਡ ਦੇ ਵਿੱਚ ਗੱਦਿਆਂ 'ਚ ਸੈੱਟ ਹੋ ਜਾਂਦੀ ਹੈ ਬਾਈ ਜੀ ਇਹ ਜਿਵੇਂ ਹੁੰਦੀ ਹੈ। ਇਹ ਬਹੁਤ ਸੋਹਣਾ ਕੁਆਲਿਟੀ ਹੈ, ਦੇਖੋ, ਚੈੱਕ ਕਰੋ। ਇੱਕ ਵੀ ਜੀ ਤੁਹਾਨੂੰ ਹੋਰ ਦੱਸ ਦਈਏ, ਇਹਦੇ ਨਾਲ ਹੀ ਇੱਕ ਆਪਣੇ ਕੋਲ ਦੀਵਾਨ ਬੈੱਡ ਦੀ ਆਈ ਹੈ ਚਾਦਰ, ਜੇ ਕਿਸੇ ਨੇ ਮਤਲਬ ਟੈਚਿੰਗ ਕਰਨੀ ਹੋਵੇ। ਅੱਜ ਕੱਲ ਬਾਈ ਜੀ ਰਿਵਾਜ ਹੈ ਇਹ ਚੀਜ਼ ਦਾ। ਜੇ ਤਾਂ ਇਹ ਲੈਣੀ ਹੈ ਬਾਈ ਜੀ, ਇਹਦਾ ਰੇਟ ਤਾਂ ਦੋ ਸੌ ਰੁਪਏ ਦੀਵਾਨ ਬੈੱਡ ਦੀ ਚਾਦਰ ਦਾ ਤਾਂ, ਤੇ ਜਿਹੜੀ ਆਪਣੀ ਲਾਸਟਿਕ ਵਾਲੀ ਚਾਦਰ ਹੈ, ਇਹਦਾ ਰੇਟ ਵੀ ਜੀ ਚਾਰ ਸੌ ਰੁਪਏ ਰੇਟ ਹੈ। ਜੇ ਕੋਈ ਬੰਦਾ ਇਕੱਠੀਆਂ ਲੈਣਾ ਚਾਹੁੰਦਾ, ਉਹਨੂੰ ਲੈਸ ਲੱਗ ਜੂ। ਆ ਚੈੱਕ ਕਰੋ ਬਾਈ ਜੀ, ਦੇਖੋ ਚਾਦਰ। ਆਹ ਵੀ ਜੀ ਦੀਵਾਨ ਬੈੱਡ ਦੀ ਚਾਦਰ ਹੈ ਇਹ, ਇਹਦੇ ਨਾਲ ਇੱਕ ਪਿੱਲੋ ਮਿਲ ਜੂਗਾ, ਦੋ ਸੌ ਰੁਪਿਆ ਰੇਟ ਹੈ। ਜੇ ਬਾਈ ਜੀ ਡਬਲ ਬੈੱਡ ਦੀ ਚਾਦਰ ਲੈਣੀ ਹੈ, ਇਹਦਾ ਚਾਰ ਸੌ ਰੁਪਿਆ ਰੇਟ ਹੈ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਨੇ ਇਕੱਠੀਆਂ ਲੈਣੀਆਂ ਬਾਈ ਜੀ, ਬਹੁਤ ਜ਼ਿਆਦਾ ਲੈਸ ਲੱਗੂ। ਫੋਨ ਤੇ ਪਤਾ ਕਰ ਲਿਓ, ਫੋਨ ਤੇ ਚੈੱਕ ਕਰ ਲਿਓ। ਚਾਦਰਾਂ ਦੇ ਵਿੱਚ ਬਾਈ design ਚੈੱਕ ਕਰੋ ਬਾਈ ਜੀ, design ਚੈੱਕ ਕਰੋ, ਆ ਦੇਖੋ, design ਚੈੱਕ ਕਰੋ ਬਾਈ ਜੀ। ਦੇਖੋ ਬਾਈ design, ਆਹ ਦੇਖੋ ਬਾਈ ਜੀ, design ਚੈੱਕ ਕਰੋ ਪਹਿਲਾਂ, ਬਹੁਤ ਸੋਹਣੇ design ਹੈ ਬਾਈ ਜੀ। ਬਾਈ ਜੀ ਰੇਟ ਬੰਨਿਓ ਸੀ, ਵਾਰ-ਵਾਰ ਇਹ ਗੱਲ ਕਹਿੰਦੇ ਆ ਵੀ ਰੇਟ ਦੇਖ ਕੇ ਲਿਆ ਕਰੋ ਵੀਰ ਜੀ। ਇਹਦਾ ਰੇਟ ਚਾਰ ਸੌ ਰੁਪਏ ਕੱਲੀ ਕੱਲੀ ਦਾ ਰੇਟ ਹੈ, ਤੇ ਇਕੱਠੀਆਂ ਲਓਗੇ ਲੈਸ ਲਾਵਾਂਗੇ। ਨਾਲ ਦੀਵਾਨ ਬੈੱਡ ਦੀਆਂ ਚਾਦਰਾਂ ਜੇ ਕਿਸੇ ਨੇ ਮੈਚਿੰਗ ਕਰਨੀ ਹੈ, ਮੈਚਿੰਗ ਵੀ ਹੋ ਜੂ ਜੀ। ਇੱਕ ਬਾਰ-ਬਾਰ ਬੇਨਤੀ ਇਹੀ ਹੈ ਬਾਈ ਜੀ, ਸਬਸਕ੍ਰਾਈਬਰ ਤੇ ਸ਼ੇਅਰ ਬਾਈ ਜੀ ਤੁਹਾਡਾ ਫਰਜ਼ ਬਣਦਾ, ਫਰਜ਼ ਸਮਝ ਕੇ ਕੰਮ ਕਰਿਆ ਕਰੋ ਇਹ। ਤੇ ਬਾਈ ਜੀ ਕੱਪੜਾ ਆਪਣੇ ਕੋਲ ਨਵੀਂ ਤੋਂ ਨਵੀਂ ਕੁਆਲਿਟੀ, ਇਹ ਨਾ ਸੋਚਿਆ ਕਰੋ ਵੀ ਵੀਡੀਓ ਆਊਗੀ, ਇਹ ਤਾਂ ਨਵੀਂ ਤੋਂ ਨਵੀਂ ਕੁਆਲਿਟੀ ਰੋਜ਼ ਆਪਣੇ ਕੋਲ ਪੰਜ ਸੱਤ ਇਕੱਠਾ ਰੋਜ਼ ਆਉਂਦੀਆਂ ਗੁਰੂ ਦੀ ਕਿਰਪਾ ਨਾਲ, ਤੇ ਰੋਜ਼ ਰੋਜ਼ ਨਵਾਂ ਮਾਲ ਆਉਂਦਾ ਹੈ। ਤੇ ਜਦੋਂ ਮਰਜ਼ੀ ਆਓ, ਖੁੱਲੇ ਦਰਵਾਜ਼ੇ ਆ ਬਾਈ ਜੀ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਬਾਈ ਜੀ ਆਹ ਬੋਰਡ ਹੁੰਦਾ ਲੱਗਿਆ ਆਪਣਾ, ਉਧਰ ਗਲੀ 'ਚ ਧਿਆਨ ਰੱਖਿਆ ਕਰੋ Manjinder cloth house ਦਾ ਬਾਈ ਜੀ। ਉੱਥੇ ਤੀਰ ਛਾਪਿਆ ਹੋਇਆ, ਤੀਰ ਦੇ ਹਿਸਾਬ ਨਾਲ ਆਇਆ ਕਰੋ, ਤੀਰ ਲੱਗੇ ਹੁੰਦੇ ਆ Manjinder cloth house ਦੇ। ਅਹ ਉਲਝ ਜਾਂਦਾ ਕਈ ਵਾਰੀ ਬੰਦਾ, ਉਲਝ ਜਾਂਦਾ ਹੈ। ਗੌਰ ਨਾਲ ਆਇਆ ਕਰੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।